ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਗੱਲ ਕਰਦੇ ਹਾਂ ਇੱਕ ਅਜਿਹੇ ਮੁੱਦੇ ਦੀ ਜਿਹੜਾ ਸਾਡੇ ਸਾਰਿਆਂ ਤੋਂ ਅਣਗੌਲਾ ਹੁੰਦਾ ਜਾ ਰਿਹਾ ਹੈ। ਅੱਜ ਕੋਈ ਵੀ ਮਾਪੇ ਅਜਿਹੇ ਨਹੀਂ ਜਿਹੜੇ ਆਪਣੇ ਬੱਚਿਆਂ ਦੀਆਂ ਕਿਤਾਬਾਂ ਖੋਲ੍ਹ ਕੇ ਦੇਖਦੇ ਹੋਣ ਕਿ ਸਾਡੇ ਬੱਚਿਆਂ ਨੂੰ ਸਕੂਲ ਦੇ ਵਿੱਚ ਆਖਰ ਪੜ੍ਹਾਇਆ ਕੀ ਜਾਂਦਾ ਹੈ। ਜੇ ਗੱਲ ਕਰੀਏ ਤਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਨੱਬੇ ਪਰਸੈਂਟ ਹਿੱਸਾ ਪੰਜਾਬੀਆਂ ਨੇ ਲਿਆ, ਸਿੱਖ ਕੌਮ ਨੇ ਲਿਆ। ਫਾਂਸੀ ਦੇ ਰੱਸੇ ਸਭ ਤੋਂ ਵੱਧ ਪੰਜਾਬੀਆਂ ਤੇ ਸਿੱਖਾਂ ਨੇ ਚੁੰਮੇ ਹੈ। ਪਰ ਜਿਹੜੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਉਹ ਭੂਤਾਂ ਪ੍ਰੇਤਾਂ, ਕਾਮਾਂ ਚਿੜੀਆਂ ਦੀਆਂ ਡਰਾਉਣੀਆਂ ਜਿਹੀਆਂ ਕਹਾਣੀਆਂ ਪੜ੍ਹਾ ਕੇ ਸਾਡੇ ਬੱਚਿਆਂ ਨੂੰ ਸਾਡੇ ਹੀ ਸੱਭਿਆਚਾਰ ਤੇ ਸਾਡੇ ਹੀ ਇਤਿਹਾਸ ਤੋਂ ਕੋਹਾਂ ਦੂਰ ਕੀਤਾ ਜਾ ਰਿਹਾ ਹੈ। ਇਸ ਦੇ ਪਿੱਛੇ ਡੀਪ ਸਟੇਟ ਕੰਮ ਕਰਦੀ ਹੈ। ਜਦੋਂ ਕਿਸੇ ਵੀ ਕੌਮ ਨੂੰ ਕੁਰਾਹੇ ਪਾਣਾ ਹੋਵੇ, ਕਿਸੇ ਵੀ ਕੌਮ ਨੂੰ ਉਸ ਦੇ ਨਿਸ਼ਾਨੇ ਤੋਂ ਅਲੱਗ ਕਰਨਾ ਹੋਵੇ, ਤਾਂ ਕਹਿੰਦੇ ਨੇ ਉੱਥੋਂ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਤਬਦੀਲੀ ਕਰ ਦਿਓ। ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਆ ਕੇ ਭਾਰਤ ਦੇ ਵਿੱਚ ਸਿੱਖਿਆ ਪ੍ਰਣਾਲੀ ਦੇ ਵਿੱਚ ਤਬਦੀਲੀ ਲਿਆਈ ਔਰ ਭਾਰਤੀਆਂ ਨੂੰ ਇੱਕ ਅਜਿਹੀ ਸਿੱਖਿਆ ਪ੍ਰਣਾਲੀ ਦੇ ਦਿੱਤੀ ਜਿਹੜੀ ਸਾਡੇ ਉੱਤੇ ਬੋਝ ਸਾਬਤ ਹੋ ਗਈ ਹੈ। ਕਿਸੇ ਤਰ੍ਹਾਂ ਦਾ ਹੁਨਰਮੰਦ ਕਾਮਾ ਜਾਂ ਹੁਨਰਮੰਦ ਇਨਸਾਨ ਸਾਡੀ ਸਿੱਖਿਆ ਪ੍ਰਣਾਲੀ ਨਹੀਂ ਬਣਾਉਂਦੀ। ਹੁਣ ਜਿਹੜੇ ਪੰਜਾਬ ਦੇ ਵਿੱਚ ਸਿਲੇਬਸ ਪੜ੍ਹਾਏ ਜਾਂਦੇ ਨੇ, ਉਸ ਦੇ ਪਿੱਛੇ ਇੱਕ ਡੀਪ ਸਟੇਟ ਕੰਮ ਕਰ ਰਹੀ ਹੈ, R S S. R S S Punjab ਦੀ ਸਿੱਖਿਆ ਪ੍ਰਣਾਲੀ ਦੇ ਨਾਲ ਜਿਵੇਂ ਸਿਉਂਕ ਕੰਮ ਕਰਦੀ ਹੈ, ਉੱਦਾਂ ਕੰਮ ਕਰ ਰਹੀ ਹੈ। ਇੱਕਦਮ ਕੋਈ ਤਬਦੀਲੀ ਨਹੀਂ ਕੀਤੀ ਜਾਂਦੀ। ਇੱਕਦਮ ਤਬਦੀਲੀ ਕੀਤੀ ਜਾਊਗੀ ਤਾਂ ਵੱਡੇ ਪੱਧਰ ਤੇ ਖਿਲਾਰਾ ਪਏਗਾ। ਆਰ ਐਸ ਐਸ ਕੀ ਕਰ ਰਹੀ ਹੈ? ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀਆਂ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਬਦਲਾਅ ਕਰਕੇ ਉਹਨਾਂ ਨੂੰ ਇੱਕ ਐਦਾਂ ਦੇ ਪੱਧਰ ਤੇ ਲੈ ਕੇ ਜਾ ਰਹੇ ਨੇ ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਕੋਹਾਂ ਦੂਰ ਲੈ ਕੇ ਜਾਇਆ ਜਾ ਸਕੇ। ਮੈਂ ਗੱਲ ਕਰਾਂ ਸੱਤਵੀਂ ਕਲਾਸ ਦੀ ਪੰਜਾਬੀ ਪਾਠ ਪੁਸਤਕ ਦੀ, ਪਾਠ ਨੰਬਰ ਛੇ। ਜੇ ਪਿਛਲੇ ਸਾਲ ਦੀ ਕਿਤਾਬ ਆਪਾਂ ਦੇਖੀਏ ਜਾਂ ਉਸ ਤੋਂ ਪੁਰਾਣੀ ਕੋਈ ਵੀ ਕਿਤਾਬ ਆਪਾਂ ਦੇਖ ਲਈਏ, ਸੱਤਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਦੀ ਆਪਾਂ ਗੱਲ ਕਰਦੇ ਹਾਂ, ਉਸ ਕਿਤਾਬ ਦਾ ਪਾਠ ਨੰਬਰ ਜਿਹੜਾ ਛੇ ਹੈ, ਉਹਦੇ ਵਿੱਚ ਇੱਕ ਗੱਲ ਆਉਂਦੀ ਹੈ ਬਲਦਾਂ ਵਾਲਾ ਪਿਆਰਾ ਸਿੰਘ। ਪਾਠ ਨੰਬਰ ਛੇ ਹੈ ਬਲਦਾਂ ਵਾਲਾ ਪਿਆਰਾ ਸਿੰਘ। ਉਹ ਸ਼ੁਰੂਆਤ ਐਦਾਂ ਹੁੰਦੀ ਹੈ ਉਸ ਪਾਠ ਦੀ ਕਿ ਸਵੇਰੇ ਚਾਰ ਵਜੇ ਜਦੋਂ gurudwara sahib ਦਾ ਭਾਈ ਬੋਲਦਾ ਹੈ ਤਾਂ ਪਿਆਰਾ ਸਿੰਘ ਆਪਣੇ ਬਲਦਾਂ ਨੂੰ ਲੈ ਕੇ ਖੇਤ ਵੱਲ ਚਲਿਆ ਜਾਂਦਾ ਹੈ। ਜਾਣੀ ਕਿ ਇਸ ਪਾਠ ਦੇ ਵਿੱਚ gurudwara sahib ਦਾ ਜ਼ਿਕਰ ਆਉਂਦਾ ਸੀ। ਪਰ ਹੁਣ ਡੀਪ ਸਟੇਟ ਨੇ ਕੀ ਕੀਤਾ ਹੈ? ਸੱਤਵੀਂ ਕਲਾਸ ਦੀ ਇਸ ਪੰਜਾਬੀ ਦੀ ਪਾਠ ਪੁਸਤਕ ਨੂੰ ਇਸ ਸਾਲ ਬਦਲ ਕੇ ਰੱਖ ਦਿੱਤਾ ਹੈ। ਕਿਤਾਬ ਉਹੀ ਹੈ, ਪਾਠ ਦਾ ਨਾਮ ਉਹੀ ਹੈ, ਛੇ ਨੰਬਰ ਪਾਠ ਉਹੀ ਹੈ ਬਲਦਾਂ ਵਾਲਾ ਪਿਆਰਾ ਸਿੰਘ, ਪਰ ਬਦਲਿਆ ਕੀ ਹੈ ਇਹਦੇ ਵਿੱਚ? ਬਦਲੀ ਹੈ ਉਹੀ ਸਟਾਰਟਿੰਗ, gurudwara sahib ਦਾ ਨਾਮ ਕੱਟ ਦਿੱਤਾ ਹੈ। ਪਹਿਲਾਂ ਲਿਖਿਆ ਸੀ ਪਿੰਡ ਦੇ gurudwara sahib ਵਿੱਚ ਹਰ ਰੋਜ਼ ਸਵੇਰੇ ਚਾਰ ਵਜੇ ਭਾਈ ਦੀ ਆਵਾਜ਼ ਸੁਣ ਕੇ ਪਿਆਰਾ ਸਿੰਘ ਆਪਣੇ ਬਲਦਾਂ ਨੂੰ ਲੈ ਕੇ ਖੇਤ ਚਲਿਆ ਜਾਂਦਾ ਸੀ। ਤੇ ਹੁਣ ਜਿਹੜੀ ਨਵੀਂ ਕਿਤਾਬ ਆਈ ਹੈ ਇਸ ਸਾਲ, ਉਹਦੇ ਵਿੱਚ ਲਿਖ ਦਿੱਤਾ ਹਰ ਰੋਜ਼ ਸਵੇਰੇ ਚਾਰ ਕੁ ਵਜੇ ਪਿਆਰਾ ਸਿੰਘ ਆਪਣੇ ਬਲਦਾਂ ਨੂੰ ਲੈ ਕੇ ਖੇਤ ਨੂੰ ਚਲਿਆ ਜਾਂਦਾ ਹੈ। ਕਾਰਨ ਕੀ ਹੈ? gurudwara sahib ਤੇ ਚਾਰ ਵਜੇ gurudwara sahib 'ਚ ਬੋਲਣ ਵਾਲੇ ਸਾਡੇ ਪਿੰਡਾਂ ਦੇ ਭਾਈ ਸਾਹਿਬ, ਜਿਹੜੇ ਆਪਾਂ ਨੂੰ ਪਾਠੀ ਸਿੰਘ ਕਹਿੰਦੇ ਆ, ਇਹ ਸਾਡੇ ਪੰਜਾਬ ਦਾ ਇੱਕ ਸੱਭਿਆਚਾਰ ਹੈ, ਸਾਡੇ ਪੰਜਾਬ ਦਾ ਇੱਕ ਧਰਮ ਹੈ, ਸਾਡੇ ਪੰਜਾਬ ਦੀ ਇੱਕ ਰੀਤ ਹੈ ਕਿ ਸਵੇਰੇ ਚਾਰ ਵਜੇ gurudwara sahib ਦੇ ਵਿੱਚ ਭਾਈ ਜੀ ਬੋਲਦੇ ਹੈ, ਉਹਦੇ ਨਾਲ ਹੀ ਪਿੰਡ ਦੇ ਬਹੁਤਾਤ ਲੋਕ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਦੇ ਹੈ। ਸਵੇਰੇ ਮਾਤਾ ਭੈਣਾਂ ਉੱਠਦੀਆਂ ਨੇ, ਕਹਿੰਦੇ ਗੁਰਦੁਆਰੇ ਭਾਈ ਜੀ ਬੋਲ ਗਏ ਹੈ, ਚਾਹ ਧਰ ਲਓ। ਇਹ ਪਿੰਡਾਂ ਦੇ ਵਿੱਚ ਆਮ ਰਿਵਾਜ ਬਣਿਆ ਹੋਇਆ। ਪਰ ਡੀਪ ਸਟੇਟ ਨੇ ਕੀ ਕੀਤਾ ਹੈ, ਹੌਲੀ ਹੌਲੀ, ਇਹ ਮੈਂ ਇੱਕ ਕਿਤਾਬ ਦਾ ਜ਼ਿਕਰ ਕਰ ਰਿਹਾ ਜਿਹੜਾ ਸਾਡੇ ਸਾਹਮਣੇ ਆਇਆ ਹੈ, ਬਹੁਤ ਸਾਰੀਆਂ ਕਿਤਾਬਾਂ ਇਦਾਂ ਦੀਆਂ ਨੇ ਸਾਡੇ ਸਿੱਖਿਆ ਤੰਤਰ ਦੇ ਵਿੱਚ ਜਿਹੜੀਆਂ ਡੀਪ ਸਟੇਟ ਦੀ ਭੇਟ ਚੜ੍ਹ ਚੁੱਕੀਆਂ ਨੇ। ਸਾਡੇ ਬੱਚਿਆਂ ਨੂੰ ਉਹ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਨੇ ਜਿਹੜੀਆਂ ਸਾਡੇ ਇਤਿਹਾਸ ਤੋਂ ਕੋਹਾਂ ਦੂਰ ਨੇ। ਸਾਡੇ ਬੱਚਿਆਂ ਨੂੰ ਸਾਡੇ ਵਰਗਾ ਬਣਨ ਤੋਂ ਰੋਕਣ ਦੇ ਲਈ ਉਹਨਾਂ ਨੂੰ ਅਜਿਹੀਆਂ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ ਨੇ ਜਿਹੜੀਆਂ ਉਹਨਾਂ ਨੂੰ ਡਰਪੋਕ, ਬੁਜ਼ਦਿਲ ਅਤੇ ਡੀਪ ਸਟੇਟ ਦੇ ਪ੍ਰਤੀ ਵਫਾਦਾਰ ਬਣਾ ਸਕਣ। ਸੋ ਇਹ ਸੱਤਵੀਂ ਕਲਾਸ ਦੀ ਕਿਤਾਬ ਹੈ, ਪਾਠ ਨੰਬਰ ਛੇ ਹੈ, ਬਲਦਾਂ ਵਾਲਾ ਪਿਆਰਾ ਸਿੰਘ। ਤੁਸੀਂ ਆਪ ਦੇਖ ਸਕਦੇ ਹੋ, ਪਿਛਲੇ ਸਾਲ ਦੀ ਕਿਤਾਬ ਚੁੱਕਿਓ, ਪੰਜਾਬੀ ਦੀ ਪਾਠ ਪੁਸਤਕ ਹੈ ਸੱਤਵੀਂ ਕਲਾਸ ਦੀ, ਉਹਦੇ 'ਚ gurudwara sahib ਦਾ ਨਾਮ ਆਉਂਦਾ ਹੈ। ਗੁਰਦੁਆਰੇ ਸਾਹਿਬ 'ਚ ਭਾਈ ਜੀ ਜਦੋਂ ਸਵੇਰੇ ਚਾਰ ਵਜੇ ਪਾਠ ਕਰਦੇ ਆ ਉਹਦਾ ਜ਼ਿਕਰ ਆਉਂਦਾ ਹੈ। ਪਰ ਇਸ ਸਾਲ ਜਿਹੜੀ ਕਿਤਾਬ ਆਈ ਹੈ ਨਵੀਂ, ਬਾਕੀ ਸਾਰੇ ਪਾਠ ਉਹੀ ਹੈ, ਪਰ ਇਸ ਦੇ ਵਿੱਚੋਂ gurudwara sahib ਤੇ ਸਵੇਰੇ ਚਾਰ ਵਜੇ ਜਿਹੜੇ ਭਾਈ ਜੀ ਬੋਲਦੇ ਆ gurudwara sahib, ਉਸ ਨੂੰ ਕੱਟ ਦਿੱਤਾ ਹੈ। ਇਹ ਡੀਪ ਸਟੇਟ ਦੇ ਕੰਮ ਹੁੰਦੇ ਆ, ਹੌਲੀ ਹੌਲੀ ਘੁਣ ਵਾਂਗ, ਜਿਵੇਂ ਲੱਕੜ ਨੂੰ ਘੁਣ ਖਾਂਦਾ ਹੌਲੀ ਹੌਲੀ, ਐਦਾਂ ਕਿਸੇ ਕੌਮ ਦੇ ਇਰਾਦਿਆਂ ਨੂੰ ਖਾਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਫਿਰ ਹੌਲੀ ਹੌਲੀ ਇੱਕ ਦਿਨ ਕੀ ਹੁੰਦਾ ਹੈ, ਜਿਵੇਂ ਲੱਕੜ ਦੀ ਚੁਗਾਠ ਜਿਹਨੂੰ ਸਿਉਂਕ ਲੱਗੀ ਹੋਵੇ ਉਹ ਭੁਰ ਕੇ ਡਿੱਗ ਜਾਂਦੀ ਹੈ, ਐਦਾਂ ਹੀ ਉਹ ਕੌਮ ਹੌਲੀ ਹੌਲੀ ਆਪਣੇ ਨਿਸ਼ਾਨੇ ਤੋਂ ਖੁੰਝ ਜਾਂਦੀ ਹੈ। ਧਿਆਨ ਦੇਣ ਯੋਗ ਗੱਲਾਂ ਕੁਝ ਇਹ ਨੇ ਕਿ ਮਾਪਿਆਂ ਨੂੰ ਸਭ ਤੋਂ ਪਹਿਲਾ ਫਰਜ਼ ਇਹ ਸਮਝਣਾ ਚਾਹੀਦਾ ਕਿ ਆਪਣੇ ਬੱਚਿਆਂ ਦਾ ਬੈਗ ਜ਼ਰੂਰ ਚੈੱਕ ਕਰੋ, ਕਿਤਾਬਾਂ ਚੈੱਕ ਕਰੋ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਾਇਆ ਕੀ ਜਾ ਰਿਹਾ ਹੈ। ਤੁਹਾਡੇ ਬੱਚੇ ਦੀ ਪੰਜਾਬੀ ਦੀ ਕਿਤਾਬ ਦੇ ਵਿੱਚ ਜਿਹੜੇ ਪਾਠ ਹੈ ਦਸ ਬਾਰਾਂ, ਉਹ ਕਿਸ ਚੀਜ਼ ਨਾਲ ਸੰਬੰਧਿਤ ਹੈ। ਕਿਤੇ ਤੁਹਾਡੇ ਬੱਚੇ ਨੂੰ ਅੰਧ ਵਿਸ਼ਵਾਸੀ ਤਾਂ ਨਹੀਂ ਬਣਾਇਆ ਜਾ ਰਿਹਾ, ਤੁਹਾਡੇ ਬੱਚੇ ਨੂੰ ਸੂਰਵੀਰਾਂ ਦੀਆਂ ਕਹਾਣੀਆਂ ਪੜ੍ਹਾਈਆਂ ਜਾ ਰਹੀਆਂ ਨੇ ਜਾਂ ਫਿਰ ਡਰਪੋਕ ਭੂਤਾਂ ਪ੍ਰੇਤਾਂ ਦੀਆਂ ਉਹ ਕਹਾਣੀਆਂ ਜਿਹੜੀਆਂ ਉਹਦੇ ਦਿਮਾਗ ਤੇ ਗਲਤ ਅਸਰ ਪਾ ਸਕਣ। ਪਹਿਲਾਂ ਕੀ ਹੁੰਦਾ ਸੀ, ਉੱਨੀ ਸੌ ਬਾਨਵੇਂ ਤਰਾਨਵੇਂ ਦੀ ਆਪਾਂ ਗੱਲ ਕਰੀਏ, ਭਾਵੇਂ ਇੱਕ ਪਾਸੇ ਪੰਜਾਬ ਦੇ ਵਿੱਚ ਕਾਲਾ ਦੌਰ ਸੀ, ਪਰ ਪੰਜਾਬ ਦੇ ਜਿਹੜੇ ਨੌਜਵਾਨ ਗੱਭਰੂ ਸੀ ਕੁਸ਼ਤੀਆਂ ਲੜਦੇ ਸੀ, ਕਬੱਡੀਆਂ ਖੇਡਦੇ ਸੀ, ਗੱਤਕੇ ਖੇਡਦੇ ਸੀ। ਪਰ ਡੀਪ ਸਟੇਟ ਨੇ ਇੱਕ ਨਵਾਂ ਚੱਲਣ ਪੇਸ਼ ਕੀਤਾ, ਯੂਥ ਫੈਸਟੀਵਲ ਲੈ ਕੇ ਆਏ। ਪੰਜਾਬ ਦੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਨਵੀਂ ਚੀਜ਼ ਲੈ ਕੇ ਆਏ, ਯੂਥ ਫੈਸਟੀਵਲ। ਇਹਨਾਂ ਯੂਥ ਫੈਸਟੀਵਲਾਂ ਵਿੱਚ ਕੀ ਹੁੰਦਾ ਸੀ, ਮੁੰਡੇ ਕੁੜੀਆਂ ਨੂੰ ਡਾਂਸ ਕਰਨਾ ਸ਼ੁਰੂ ਕਰ ਦਿੱਤਾ। ਪੰਜਾਬ ਦਾ ਲੋਕ ਨਾਚ ਭੰਗੜਾ ਭੁਲਾ ਕੇ ਡਾਂਸ ਔਰ ਫੈਸ਼ਨ ਸ਼ੋਅ ਵਰਗੀਆਂ ਨਵੀਆਂ ਚੀਜ਼ਾਂ ਸ਼ੁਰੂ ਕਰ ਦਿੱਤੀਆਂ। ਪੰਜਾਬ ਦੇ ਨੌਜਵਾਨ ਜਿਹੜੇ ਵੀਰ ਗਾਥਾ ਸੁਣ ਕੇ ਆਪਣਾ ਖੂਨ ਖੌਲਦਾ ਸੀ ਉਹਨਾਂ ਦਾ, ਪੰਜਾਬ ਦੇ ਨਾਲ ਸੰਬੰਧਿਤ ਕਹਾਣੀਆਂ, ਪੰਜਾਬ ਦੇ ਸ਼ਹੀਦਾਂ ਦੀਆਂ ਵਾਰਾਂ ਸੁਣ ਕੇ ਉਹਨਾਂ ਦਾ ਖੂਨ ਖੌਲਦਾ ਸੀ, ਉਹਨਾਂ ਨੂੰ ਪੰਜਾਬੀ ਲੱਚਰ ਗੀਤਾਂ ਤੇ ਨੱਚਣ ਲਾ ਦਿੱਤਾ। ਨਚਾਰਾਂ ਵਾਂਗ ਉਹਨਾਂ ਨੂੰ ਨਚਾ ਨਚਾ ਕੇ ਉਹਨਾਂ ਦੇ ਦਿਮਾਗ ਦੀ ਜਿਹੜੀ ਦਿਸ਼ਾ ਸੀ ਉਹ ਦਿਸ਼ਾਹੀਨ ਬਣਾ ਦਿੱਤੀ। ਔਰ ਕੁੜੀਆਂ ਨੂੰ ਫੈਸ਼ਨ ਸ਼ੋਅ ਦੇ ਵਿੱਚ ਪਾ ਕੇ ਜਿਹੜੀ ਮਾਈ ਭਾਗੋ ਦੀਆਂ ਵਾਰਸਾਂ ਸੀ, ਉਹਨਾਂ ਨੂੰ ਐਦਾਂ ਦੀ ਲਾਈਨ ਤੇ ਤੋਰ ਦਿੱਤਾ ਕਿ ਅੱਜ ਆਪਾਂ ਦੇਖ ਹੀ ਰਹੇ ਹਾਂ ਰੀਲਾਂ ਦੇ ਵਿੱਚ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਕਿੱਦਾਂ ਅੰਗ ਪ੍ਰਦਰਸ਼ਨ ਕਰਦੀਆਂ ਨੇ। ਇਹ ਸਾਰਾ ਡੀਪ ਸਟੇਟ ਦੀ ਇੱਕ ਡੂੰਘੀ ਚਾਲ ਹੁੰਦੀ ਹੈ ਔਰ ਇਹ ਚਾਲ ਕਿਸੇ ਕੌਮ ਨੂੰ ਆਪਣੇ ਨਿਸ਼ਾਨੇ ਤੋਂ ਖੁੰਝਾਉਣ ਦੇ ਲਈ ਨਵੀਆਂ-ਨਵੀਆਂ ਚਾਲਾਂ ਚੱਲਦੀ ਰਹਿੰਦੀ ਹੈ। ਅੱਜ ਦੇ ਲਈ ਇੰਨਾ ਹੀ, ਧੰਨਵਾਦ। ਦੇਖਦੇ ਰਹੋ Nirpakh Post.